ਕਾਫੀ ਬੰਦਿਆਂ ਨੇ ਰੌਲਾ ਪਾਇਆ ਵੀ ਸਾਡੀ ਮੂੰਗੀ ਪਚਵੰਜਾ ਦਿਨ 'ਚ, ਸੱਠ ਦਿਨ 'ਚ ਪੰਜ ਤੋਂ ਸੱਤ ਕੁਇੰਟਲ ਜਿਹੜਾ ਝਾੜ ਦਿੰਦੀ ਹੈ। ਪਤਾ ਨਹੀਂ ਉਹ ਹੁਣ ਕਿੱਥੇ ਕੁ ਹੋ ਗਏ ਜਿਹੜੇ ਕਹਿੰਦੇ ਸਾਡੀ ਮੂੰਗੀ ਪਚਵੰਜਾ ਦਿਨ 'ਚ ਤਿਆਰ ਹੁੰਦੀ ਹੈ। ਸਹੀ ਮੂੰਗੀ ਬਾਈ ਅੱਸੀ ਪਚਾਸੀ ਦਿਨ ਤੋਂ ਪਹਿਲਾਂ ਕਦੇ ਵੀ ਤਿਆਰ ਨਹੀਂ ਹੁੰਦੀ। ਜਿਹੜੇ ਇਸ ਗੱਲ ਦੇ ਨਾਲ ਸਹਿਮਤ ਹੈਗੇ ਨੇ ਵੀ ਬਾਈ ਪਚਵੰਜਾ ਸੱਠ ਦਿਨ 'ਚ ਕੋਈ ਮੂੰਗੀ ਤਿਆਰ ਨਹੀਂ ਹੁੰਦੀ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਾਈ ਅੱਸੀ ਪਚਾਸੀ ਦਿਨ ਤੋਂ ਘੱਟ ਕੋਈ ਵੀ ਮੂੰਗੀ ਨਹੀਂ ਹੈਗੀ ਜਿਹੜੀ ਮੰਨ ਲਓ ਵੀ ਅੱਸੀ ਪਚਾਸੀ ਦਿਨ ਤੋਂ ਪਹਿਲਾਂ ਤਿਆਰ ਹੋ ਜਾਏ। ਬਾਈ ਦੇਖੋ, ਕਿਸਾਨਾਂ ਨੂੰ ਬੁੱਧੂ ਬਣਾਉਣਾ ਛੱਡ ਦਿਓ, ਆਪਦੇ ਬੀਜਾਂ ਦੀਆਂ ਮਸ਼ਹੂਰੀਆਂ ਕਰਨੀਆਂ ਛੱਡ ਦਿਓ। ਅਤੇ ਜਿਹੜੀ ਸਭ ਤੋਂ ਵਧੀਆ ਮੂੰਗੀ ਹੁੰਦੀ ਹੈ ਬਾਈ, ਘੱਟੋ ਘੱਟ ਅੱਸੀ ਪਚਾਸੀ ਦਿਨ ਲੈਂਦੀ ਹੈ। ਝਾੜ ਤਾਂ ਕਿਸਮਤ ਦੇ ਸਹਾਰੇ ਹੈਗਾ, ਪੰਜ ਕੁਇੰਟਲ ਆਉਂਦਾ, ਚਾਰ ਕੁਇੰਟਲ ਆਉਂਦਾ ਜਾਂ ਇਸ ਤੋਂ ਵੱਧ ਆਉਂਦਾ। ਅਤੇ ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਸਾਂਝਾ ਕਰੋ ਵੀ ਘੱਟੋ ਘੱਟ ਮੂੰਗੀ, ਸਭ ਤੋਂ ਵਧੀਆ ਮੂੰਗੀ ਕਿਹੜੀ ਹੈਗੀ ਆ ਅਤੇ ਘੱਟੋ ਘੱਟ ਕਿੰਨੇ ਦਿਨਾਂ ਦੇ ਵਿੱਚ ਪੱਕ ਕੇ ਜਿਹੜੀ ਤਿਆਰ ਹੁੰਦੀ ਹੈਗੀ ਆ।